Firozpur ਦੇ ਵਿੱਚ ਪਿਛਲੇ ਤਿੰਨ ਦਿਨਾਂ ਤੋਂ ਰੁਕ-ਰੁਕ ਕੇ ਮੀਂਹ ਪੈ ਰਿਹਾ ਹੈ, ਤਾਂ Firozpur ਦੇ ਵਿੱਚ ਅੱਜ ਮੌਸਮ ਦਾ ਕੀ ਹਾਲਾਤ ਹੈ ਉਸ ਦੇ ਬਾਰੇ ਦੱਸ ਦੇਣਾ ਚਾਹੁੰਦੇ ਹੈਗੇ ਆ। Firozpur ਦੇ ਵਿੱਚ ਘਣੇ ਬੱਦਲ ਛਾਏ ਹੋਏ ਹੈ। Firozpur ਮੋਗਾ ਰੋਡ ਦੇ ਉੱਪਰ ਅਸੀਂ ਮੌਜੂਦ ਹੈਗੇ ਆ, ਨੈਸ਼ਨਲ ਹਾਈਵੇ ਹੈਗਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਲੋਕ ਆ ਜਾ ਰਹੇ ਹੈਗੇ ਆ, ਬੂੰਦਾਬਾਂਦੀ ਇਸ ਵੇਲੇ ਹੋ ਰਹੀ ਹੈ। ਤਸਵੀਰਾਂ ਤੁਸੀਂ Firozpur ਦੀਆਂ ਦੇਖ ਰਹੇ ਹੈਗੇ ਹੋ। ਮੀਂਹ ਦੇ ਨਾਲ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਹੈਗੀ ਹੈ, ਉਹ ਵੀ ਅਸੀਂ ਗੱਲਬਾਤ ਕਰਾਂਗੇ ਕਿੰਨੀ ਕੁ ਰਾਹਤ ਜਿਹੜੀ ਹੈ ਉਹ ਮਿਲੀ ਹੈਗੀ ਹੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿਜੇ ਜੀ।
ਵਿਜੇ ਜੀ, ਇਸ ਟਾਈਮ ਮੌਸਮ ਕਿਵੇਂ ਦਾ ਹੈ?
ਮੌਸਮ ਬਹੁਤ ਖਰਾਬ ਹੈ।
ਹੂੰ ਕੱਲ ਵੀ ਮੀਂਹ ਪਿਆ ਸੀਗਾ।
ਹਾਂਜੀ, ਤਿੰਨ ਚਾਰ ਦਿਨ ਹੋ ਗਏ ਲਗਾਤਾਰ ਹੀ ਮੀਂਹ ਪੈ ਰਿਹਾ ਜੀ, ਕਦੀ ਸ਼ਾਮ ਨੂੰ, ਕਦੀ ਸਵੇਰੇ, ਕਦੀ ਅੱਜ ਸਵੇਰੇ ਵੱਟਾ ਕੁਛ ਨਹੀਂ, ਵਿਹਲੇ ਬੈਠੇ ਹਾਂ।
ਹੂੰ ਹੂੰ ਗਰਮੀ ਤੋਂ ਰਾਹਤ ਮਿਲੀ ਹੈ?
ਹਾਂ, ਗਰਮੀ ਤੋਂ ਰਾਹਤ ਮਿਲੀ ਇੰਨਾ ਹੈਗਾ ਹਾਂਜੀ।
ਹੂੰ ਸਾਵਣ ਦੇ ਮਹੀਨੇ 'ਚ ਪਹਿਲੇ ਇੰਨਾ ਮੀਂਹ ਤਾਂ ਨਹੀਂ ਪਿਆ, ਤੇ ਐਤਕੀ ਹੁਣ ਪਿਆ, ਹੁਣ ਪੈ ਰਿਹਾ, ਤਾਂ ਬਿਲਕੁਲ ਗਰਮੀ ਤੋਂ ਰਾਹਤ ਮਿਲੀ ਹੈ।
ਨਹੀਂ ਹੈਗਾ ਜੀ, ਨਹੀਂ ਹੈਗਾ ਜੀ, ਹੁਣ ਹੁਣ ਪੈ ਰਿਹਾ ਹੈ। ਹਾਂਜੀ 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 ਮਿਲ ਗਈ ਹੈ ਪਰ।
ਹੂੰ ਕੀ ਨਾਮ ਹੈ ਜੀ ਤੁਹਾਡਾ?
गौतम जी।
ਗੌਤਮ ਜੀ, ਕਿੱਦਾਂ ਦਾ ਮੌਸਮ ਹੈ?
बहुत अच्छा है।
ਮੀਂਹ ਪੈ ਰਿਹਾ,
पहले तो पहले बहुत गर्मी थी।
ਗਰਮੀ ਤੋਂ ਰਾਹਤ ਮਿਲੀ ਹੈ?
हाँ, अभी तो ठंड बहुत अच्छी है।
ਹੂੰ ਹਾਂ, ਤਾਂ ਵਧੀਆ ਲੱਗ ਰਿਹਾ ਮੌਸਮ।
मौसम भी बेईमान है। ठीक है। हाँ जी, हाँ जी।
ਪਹਿਲਾਂ ਮੀਂਹ ਘੱਟ ਪਿਆ ਸੀ, ਹੁਣ ਪੈ ਰਿਹਾ।
हाँ जी।
ਹੂੰ ਤਾਂ ਬਿਲਕੁਲ ਮੀਂਹ ਇਸ ਵੇਲੇ Firozpur ਦੇ ਵਿੱਚ ਪੈ ਰਿਹਾ, ਬੂੰਦਾਬਾਂਦੀ ਹੋ ਰਹੀ ਹੈ, ਲੋਕ ਆ ਜਾ ਰਹੇ ਹੈਗੇ, ਆਪਣੇ ਕੰਮਕਾਜ ਤੇ ਜਾ ਰਹੇ ਹੈਗੇ ਆ।
ठीक।
ਹਾਲਾਂਕਿ ਕਈਆਂ ਦਾ ਵਪਾਰ ਜਿਹੜਾ ਉਹ ਠੱਪ ਹੋ ਜਾਂਦਾ ਮੀਂਹ ਦੇ ਨਾਲ, ਕਿਉਂਕਿ ਸੜਕ ਦੇ ਉੱਪਰ ਜਾਂ ਤਾਂ ਰੇਹੜੀਆਂ ਲੱਗੀਆਂ ਹੁੰਦੀਆਂ ਨੇ, ਉਹ ਆਪਣਾ ਵਾਪਸ ਜਾਂਦੇ ਹੋਏ ਨਜ਼ਰ ਆਉਂਦੇ ਹੈਗੇ ਆ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਮੌਜੂਦ ਹੈ। Firozpur ਦਾ ਮੌਸਮ ਕਿੱਦਾਂ ਦਾ?
मौसम भाई बारिश ਹੋਂਦੀ ਪਈ काफी सुबह से, रात ही पूरी रात ही बारिश हुई है, अब भी बारिश है।
ਹੂੰ ਹੂੰ ਗਰਮੀ ਤੋਂ ਰਾਹਤ ਮਿਲੀ ਹੈ?
गर्मी से राहत है हमारी।
ਕੰਮ ਦਾ ਕੀ ਹਾਲ ਹੋ ਜਾਂਦਾ?
काम हैगा नहीं भाई, बारिश में काम कितो होना।
ਹੂੰ ਔਖਾ ਹੋ ਜਾਂਦਾ ਹੋਵੇਗਾ। ਹੁਣ ਫਿਰ ਵਾਪਸ ਜਾ ਰਹੇ ਹੋ?
जो हो जाता आप देखो, आप ही देखो सारा बंद पे आप वापस आ रहे हैं कमरे पे।
ਹੂੰ ਤਾਂ ਬਿਲਕੁਲ ਔਖਾ ਹੋ ਜਾਂਦਾ ਜਦੋਂ ਮੀਂਹ ਪੈਂਦਾ ਹੈਗਾ। ਕੰਮ ਜਿਹੜਾ ਜਿਹੜੇ ਲੋਕ ਰੇਹੜੀ ਦੇ ਲਗਾ ਕੇ ਕੰਮ ਕਰਦੇ ਉਹਨਾਂ ਵਾਸਤੇ ਕਾਫੀ ਦਿੱਕਤ ਆ ਜਾਂਦੀ, ਜਿਨ੍ਹਾਂ ਨੇ ਰੋਜ਼ ਦਾ ਕਮਾਉਣਾ ਤੇ ਰੋਜ਼ ਖਾਣਾ ਹੁੰਦਾ, ਉਹਨਾਂ ਵਾਸਤੇ ਦਿੱਕਤ ਹੁੰਦੀ ਹੈ। ਪਰ ਲੋਕਾਂ ਨੂੰ ਰਾਹਤ ਜਿਹੜੀ ਹੈ ਗਰਮੀ ਤੋਂ ਮਿਲੀ ਹੈਗੀ ਹੈ। ਬੂੰਦਾਬਾਂਦੀ ਇਸ ਵੇਲੇ ਹੋ ਰਹੀ ਹੈ Firozpur 'ਚ, ਘਣੇ ਬੱਦਲ ਛਾਏ ਹੋਏ ਆ। Firozpur ਮੋਗਾ ਰੋਡ ਦੇ ਉੱਪਰ ਅਸੀਂ ਖੜੇ ਆ, ਨੈਸ਼ਨਲ ਹਾਈਵੇ ਹੈ। ਇਸ ਵੇਲੇ ਘਣੇ ਬੱਦਲ ਛਾਏ ਹੋਏ ਆ ਔਰ ਲੋਕ ਆ ਜਾ ਰਹੇ ਹੈਗੇ ਆ, ਜਿਨ੍ਹਾਂ ਨੇ ਆਪਣੇ ਕੰਮਕਾਜ ਤੇ ਜਾਣਾ ਜਾਂ ਕਿਸੇ ਸਫ਼ਰ ਤੇ ਜਾਣਾ ਹੈਗਾ, ਔਰ ਮੀਂਹ ਦੇ ਵਿੱਚ ਜਾਂਦੇ ਹੋਏ ਨਜ਼ਰ ਆ ਰਹੇ ਹੈਗੇ ਆ। ਤਾਂ ਲਗਾਤਾਰ Firozpur ਦੇ ਵਿੱਚ ਹਾਲਾਤ ਜਿਹੜੇ ਆ ਮੀਂਹ ਦੇ ਮੌਸਮ ਦੇ ਦਿਖਾ ਰਹੇ ਹੈਗੇ ਆ। ਅੱਜ ਫਿਰ ਬੂੰਦਾਬਾਂਦੀ ਹੋ ਰਹੀ ਹੈ ਔਰ ਸਵੇਰ ਤੋਂ ਹੀ ਜਿਹੜੀ ਹੈ ਬੂੰਦਾਬਾਂਦੀ ਉਹ ਹੋ ਰਹੀ ਹੈ ਔਰ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈਗੀ ਹੈ। Firozpur ਮੋਗਾ ਰੋਡ ਦੇ ਉੱਪਰ ਅਸੀਂ ਮੌਜੂਦ ਹੈਗੇ ਆ, ਨੈਸ਼ਨਲ ਹਾਈਵੇ ਹੈਗਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਲੋਕ ਆ ਜਾ ਰਹੇ ਹੈਗੇ ਆ, ਬੂੰਦਾਬਾਂਦੀ ਇਸ ਵੇਲੇ ਹੋ ਰਹੀ ਹੈ। ਤਸਵੀਰਾਂ ਤੁਸੀਂ Firozpur ਦੀਆਂ ਦੇਖ ਰਹੇ ਹੈਗੇ ਹੋ। ਮੀਂਹ ਦੇ ਨਾਲ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਹੈਗੀ ਹੈ, ਉਹ ਵੀ ਅਸੀਂ ਗੱਲਬਾਤ ਕਰਾਂਗੇ ਕਿੰਨੀ ਕੁ ਰਾਹਤ ਜਿਹੜੀ ਹੈ ਉਹ ਮਿਲੀ ਹੈਗੀ ਹੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿਜੇ ਜੀ।
ਵਿਜੇ ਜੀ, ਇਸ ਟਾਈਮ ਮੌਸਮ ਕਿਵੇਂ ਦਾ?
ਮੌਸਮ ਬਹੁਤ ਖਰਾਬ ਹੈ।
ਹੂੰ ਕੱਲ ਵੀ ਮੀਂਹ ਪਿਆ ਸੀਗਾ।
ਹਾਂਜੀ, ਤਿੰਨ ਚਾਰ ਦਿਨ ਹੋ ਗਏ ਲਗਾਤਾਰ ਹੀ ਮੀਂਹ ਪੈ ਰਿਹਾ ਜੀ, ਕਦੀ ਸ਼ਾਮ ਨੂੰ, ਕਦੀ ਸਵੇਰੇ, ਕਦੀ ਅੱਜ ਸਵੇਰੇ ਵੱਟਾ ਹੀ ਕੁਛ ਨਹੀਂ, ਵਿਹਲੇ ਬੈਠੇ ਹਾਂ।
ਹੂੰ ਹੂੰ ਗਰਮੀ ਤੋਂ ਰਾਹਤ ਮਿਲੀ ਹੈ?
ਹਾਂ, ਗਰਮੀ ਤੋਂ ਰਾਹਤ ਮਿਲੀ, ਇੰਨਾ ਹੈਗਾ ਜੀ।
ਹੂੰ ਸਾਵਣ ਦੇ ਮਹੀਨੇ 'ਚ ਪਹਿਲੇ ਇੰਨਾ ਮੀਂਹ ਤਾਂ ਨਹੀਂ ਪਿਆ ਤੇ ਐਤਕੀ ਹੁਣ ਪੈ ਹੁਣ ਪੈ ਰਿਹਾ, ਤਾਂ ਬਿਲਕੁਲ ਗਰਮੀ ਤੋਂ ਰਾਹਤ ਮਿਲੀ ਹੈ।
ਨਹੀਂ ਹੈਗਾ ਜੀ, ਨਹੀਂ ਹੈਗਾ ਜੀ, ਹੁਣ ਹੁਣ ਪੈ ਰਿਹਾ ਹੈ। ਹਾਂਜੀ ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਮਿਲ ਗਈ ਹੈ ਪਰ।
ਹੂੰ ਕੀ ਨਾਮ ਹੈ ਜੀ ਤੁਹਾਡਾ?
गौतम जी।
ਗੌਤਮ ਜੀ, ਕਿੱਦਾਂ ਦਾ ਮੌਸਮ ਹੈ?
बहुत अच्छा है।
ਮੀਂਹ ਪੈ ਰਿਹਾ,
पहले तो पहले बहुत गर्मी थी।
ਗਰਮੀ ਤੋਂ ਰਾਹਤ ਮਿਲੀ ਹੈ?
हाँ, अभी तो ठंड बहुत अच्छी है।
ਹੂੰ ਹਾਂ, ਤਾਂ ਵਧੀਆ ਲੱਗ ਰਿਹਾ ਮੌਸਮ।
मौसम भी बेईमान है। ठीक है। हाँ जी, हाँ जी।
ਪਹਿਲਾਂ ਮੀਂਹ ਘੱਟ ਪਿਆ ਸੀ, ਹੁਣ ਪੈ ਰਿਹਾ।
हाँ जी।
ਹੂੰ ਤਾਂ ਬਿਲਕੁਲ ਮੀਂਹ ਇਸ ਵੇਲੇ Firozpur ਦੇ ਵਿੱਚ ਪੈ ਰਿਹਾ, ਬੂੰਦਾਬਾਂਦੀ ਹੋ ਰਹੀ ਹੈ, ਲੋਕ ਆ ਜਾ ਰਹੇ ਹੈਗੇ, ਆਪਣੇ ਕੰਮਕਾਜ ਤੇ ਜਾ ਰਹੇ ਹੈਗੇ ਆ।
ठीक।
ਹਾਲਾਂਕਿ ਕਈਆਂ ਦਾ ਵਪਾਰ ਜਿਹੜਾ ਉਹ ਠੱਪ ਹੋ ਜਾਂਦਾ ਹੈ ਮੀਂਹ ਦੇ ਨਾਲ, ਕਿਉਂਕਿ ਸੜਕ ਦੇ ਉੱਪਰ ਜਾਂ ਤਾਂ ਰੇਹੜੀਆਂ ਲੱਗੀਆਂ ਹੁੰਦੀਆਂ ਨੇ, ਉਹ ਆਪਣਾ ਵਾਪਸ ਜਾਂਦੇ ਹੋਏ ਨਜ਼ਰ ਆਉਂਦੇ ਹੈਗੇ ਆ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਮੌਜੂਦ ਹੈ। Firozpur ਦਾ ਮੌਸਮ ਕਿੱਦਾਂ ਦਾ ਹੈ?
मौसम भाई बारिश होंदी पई काफी सुबह से, रात ही पूरी रात ही बारिश हुई है, अब भी बारिश है।
ਹੂੰ ਹੂੰ ਗਰਮੀ ਤੋਂ ਰਾਹਤ ਮਿਲੀ ਹੈ?
गर्मी से राहत है हमारी।
ਕੰਮ ਦਾ ਕੀ ਹਾਲ ਹੋ ਜਾਂਦਾ ਹੈ?
काम हैगा नहीं भाई, बारिश में काम कितो होना।
ਹੂੰ ਔਖਾ ਹੋ ਜਾਂਦਾ ਹੋਵੇਗਾ, ਹੁਣ ਫਿਰ ਵਾਪਸ ਜਾ ਰਹੇ ਹੋ?
औखा हो जाता है। आप देखो, आप ही देखो सारा बंद पे आप वापस आ रहे हैं कमरे पे।
ਹੂੰ ਤਾਂ ਬਿਲਕੁਲ ਔਖਾ ਹੋ ਜਾਂਦਾ ਹੈ ਜਦੋਂ ਮੀਂਹ ਪੈਂਦਾ ਹੈਗਾ। ਕੰਮ ਜਿਹੜਾ ਜਿਹੜੇ ਲੋਕ ਰੇਹੜੀ ਦੇ ਲਗਾ ਕੇ ਕੰਮ ਕਰਦੇ ਉਹਨਾਂ ਵਾਸਤੇ ਕਾਫੀ ਦਿੱਕਤ ਆ ਜਾਂਦੀ, ਜਿਨ੍ਹਾਂ ਨੇ ਰੋਜ਼ ਦਾ ਕਮਾਉਣਾ ਤੇ ਰੋਜ਼ ਖਾਣਾ ਹੁੰਦਾ, ਉਹਨਾਂ ਵਾਸਤੇ ਦਿੱਕਤ ਹੁੰਦੀ ਹੈ। ਪਰ ਲੋਕਾਂ ਨੂੰ ਰਾਹਤ ਜਿਹੜੀ ਹੈ ਗਰਮੀ ਤੋਂ ਮਿਲੀ ਹੈਗੀ ਹੈ। ਬੂੰਦਾਬਾਂਦੀ ਇਸ ਵੇਲੇ ਹੋ ਰਹੀ ਹੈ Firozpur 'ਚ, ਘਣੇ ਬੱਦਲ ਛਾਏ ਹੋਏ ਆ। Firozpur ਮੋਗਾ ਰੋਡ ਦੇ ਉੱਪਰ ਅਸੀਂ ਖੜੇ ਆ, ਨੈਸ਼ਨਲ ਹਾਈਵੇ ਹੈ। ਇਸ ਵੇਲੇ ਘਣੇ ਬੱਦਲ ਛਾਏ ਹੋਏ ਆ ਔਰ ਲੋਕ ਆ ਜਾ ਰਹੇ ਹੈਗੇ ਆ, ਜਿਨ੍ਹਾਂ ਨੇ ਆਪਣੇ ਕੰਮਕਾਜ ਤੇ ਜਾਣਾ ਜਾਂ ਕਿਸੇ ਸਫ਼ਰ ਤੇ ਜਾਣਾ ਹੈਗਾ, ਔਰ ਮੀਂਹ ਦੇ ਵਿੱਚ ਜਾਂਦੇ ਹੋਏ ਨਜ਼ਰ ਆ ਰਹੇ ਹੈਗੇ ਆ। ਤਾਂ ਲਗਾਤਾਰ Firozpur ਦੇ ਵਿੱਚ ਹਾਲਾਤ ਜਿਹੜੇ ਆ ਮੀਂਹ ਦੇ ਮੌਸਮ ਦੇ ਦਿਖਾ ਰਹੇ ਹੈਗੇ ਆ। ਅੱਜ ਫਿਰ ਬੂੰਦਾਬਾਂਦੀ ਹੋ ਰਹੀ ਹੈ ਔਰ ਸਵੇਰ ਤੋਂ ਹੀ ਜਿਹੜੀ ਹੈ ਬੂੰਦਾਬਾਂਦੀ ਉਹ ਹੋ ਰਹੀ ਹੈ ਔਰ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈਗੀ ਹੈ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, jagbani ਟੀਵੀ, Firozpur.